ਫਰੈਂਡਸ, ਸ਼ਾਮ ਦੇ ਵੱਜੇ ਆ 4 ਤੇ ਮੈਂ ਬਣਾਉਂਦੀ ਪਈ ਅੱਜ ਬਰਗਰ। ਦੋ ਹਸਬੈਂਡ ਨੇ ਮੈਨੂੰ ਲਿਆ ਕੇ ਦਿੱਤੇ ਸੀ ਬਰਗਰ ਵਾਲੇ ਬਨ, ਤੇ ਇੱਕ ਮੈਂ ਪਹਿਲਾਂ ਬਣਾ ਲਿਆ ਸੀ ਤੇ ਇੱਕ ਅੱਜ ਮੈਂ ਬਣਾਉਣ ਲੱਗੀ। ਸ਼ਾਮ ਨੂੰ ਟਾਈਮ ਹੋ ਗਿਆ 4 ਵਜੇ ਦਾ ਤੇ ਅੱਜ ਅਸੀਂ ਕਿੰਨੇ ਸੁੱਤੇ ਨਾ, ਇਹਨੇ ਮੈਨੂੰ ਅੱਜ 5 ਵਜੇ ਦਾ ਉਠਾ ਲਿਆ ਹੋਇਆ ਸਵੇਰ ਦਾ ਤੇ ਮੈਨੂੰ ਕਹਿੰਦਾ ਬਾਹਰ ਲੈ ਕੇ ਚੱਲ। ਤੇ ਫਿਰ ਮੈਂ ਇਹਨੂੰ ਬਾਲਕਨੀ 'ਚ ਲੈ ਕੇ ਬੈਠੀ ਸੀ ਤੇ ਜਦੋਂ ਬਾਹਰ ਜਾ ਕੇ ਦੇਖਿਆ ਤੇ ਬਾਹਰ ਪਈ ਸੀ ਸਤਰੰਗੀ ਪੀਂਘ, ਹੈ ਨਾ, ਹੈ ਨਾ। ਫਿਰ ਮੈਂ ਉੱਪਰ ਵੀਡੀਓਜ਼ ਬਣਾਈਆਂ ਸੀ ਤੇ ਮੈਂ ਕਲਿੱਪ ਵਿੱਚ ਐਡ ਕਰੂੰਗੀ ਕਲਿੱਪਸ। ਤੇ ਹੁਣ ਮੈਂ ਟਿੱਕੀ ਬਣਨੀ ਰੱਖੀ ਹੋਈ ਆ, ਮਤਲਬ ਮੈਂ ਆਲੂ ਵੀ ਬੋਇਲ ਕੀਤੇ ਸੀ। ਮੈਂ ਸੋਚਿਆ ਸਮੋਸੇ ਬਣਾਉਂਗੀ ਅੱਜ ਜੇ ਹਸਬੈਂਡ ਆਏ, ਪਰ ਉਹ ਆਏ ਨਹੀਂ, ਕੈਂਸਲ ਹੋ ਗਏ, ਸ਼ਾਇਦ ਕੱਲ੍ਹ ਆਊਗੇ। ਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਬਰਗਰ ਬਣਾਉਣੀ, ਨਾ ਨਾ ਕਰਦੀ ਕਰਦੀ ਨੂੰ ਬਣਾ ਹੀ ਲਿਆ, ਕਿਉਂਕਿ ਇਕੱਲੇ ਖਾਣ ਨੂੰ ਦਿਲ ਨਹੀਂ ਨਾ ਕਰਦਾ, ਹੈ ਨਾ ਬੈਨੀ? ਬੈਨੀ ਪੀਂਦਾ ਪਿਆ ਦੁੱਧੂ, ਪੀ ਲਿਆ ਇਹਨੇ, ਹੈ ਨਾ? ਹੁਣ ਖੇਲਦਾ ਪਿਆ। ਚੋਨਾ ਮੇਰਾ ਚੋਨਾ। ਹੂੰ ਹੂੰ। ਚਾਹ ਮੈਂ ਪਹਿਲਾਂ ਦੀ ਬਣਾ ਕੇ ਰੱਖੀ ਆ। ਬਰਗਰ ਵਾਲੇ ਬਣ ਜਿਹੜੇ ਆ, ਇਹ ਕਰ ਲਏ ਮੈਂ, ਕੀ ਕਹਿੰਦੇ ਆ, ਸੌਸ ਲਾ ਲਈ ਗਰਮ ਕਰਕੇ। ਇੱਕ ਨੂੰ ਲਾਉਂਗੀ ਮਿਓਨੀਜ਼। ਟਿੱਕੀ ਥੋੜੀ ਜਿਹੀ ਜਲ ਗਈ, ਪਲਟਤੀ ਤੇ ਦੂਸਰੀ ਸਾਈਡ ਤੋਂ ਕਾਫੀ ਕੱਚੀ ਕੱਚੀ ਸੀ, ਤਾਂ ਕਰਕੇ ਮੈਂ ਛੱਡ ਕੇ ਚਲੀ ਗਈ। ਤੇ ਹੁਣ ਪੱਕ ਗਈ ਆ। ਉਹਦੀ ਸਿੰਪਲ ਬਣਾਈ ਮੈਂ, ਕੁਝ ਜ਼ਿਆਦਾ ਨਹੀਂ ਪਾਇਆ ਵਿੱਚ। ਹੁਣ ਇਹਨੂੰ ਲਾਵਾਂਗੇ ਇੱਕ ਸਾਈਡ ਤੇ ਮਿਓਨੀ। ਵੈਸੇ ਮੇਰੇ ਕੋਲ ਸ਼ਿਮਲਾ ਮਿਰਚ ਵੀ ਹੈਗੀ ਆ, ਪਿਆਜ਼ ਵੀ ਪਾ ਸਕਦੀ, ਪਰ ਮੈਂ ਪਾਉਣਾ ਨਹੀਂ। ਪਿਆਜ਼ ਨਾ ਬਰਸਾਤ ਦੇ ਵਿੱਚ ਥੋੜਾ ਗਲੇ ਨੂੰ ਪੈਂਦਾ। ਤੇ ਇਹਦੇ ਵਿੱਚ ਲਾਵਾਂਗੇ ਮਿਓਨੀ। ਇੰਡਕਸ਼ਨ ਕਰ ਦਿੰਦੇ ਬੰਦ। ਚਾਹ ਗਰਮ ਕਰਨੀ ਹੈ ਜੇ ਮੈਂ, ਤੇ ਇਹਨੂੰ ਕਰ ਦਿੰਦੇ ਸਪਰੈਡ। ਵੈਸੇ ਮੈਂ ਸਵੇਰੇ ਆਲੂ ਦੀ ਸਬਜ਼ੀ ਦੇ ਨਾਲ ਸਿੰਪਲ ਪਰੌਂਠੇ ਬਣਾਏ ਸੀ ਦੋ। ਦੁਪਹਿਰ ਵੀ ਨਹੀਂ ਸੀ, ਸਵੇਰੇ ਵੀ ਨਹੀਂ ਸੀ, 11, 11:30 ਦਾ ਟਾਈਮ ਸੀਗਾ। ਇਸ ਕਰਕੇ ਫਿਰ ਹੁਣ ਭੁੱਖ ਲੱਗ ਗਈ, ਕਿਉਂਕਿ ਸਵੇਰ ਦੀ ਉੱਠੀ ਪਈ ਮੈਂ। ਤੇ ਇੰਨਾ ਮੈਂ ਉੱਠਦੀ ਨਹੀਂ ਜਲਦੀ, ਸੋ ਜਾਂਦੀ ਜੇ ਮੈਂ ਉੱਠਾਂ ਤਾਂ। ਤੇ ਟਮਾਟਰ ਥੋੜਾ ਤਿੱਖਾ ਤਿੱਖਾ ਜਿਹਾ ਥੱਲੋਂ, ਮੈਂ ਦੋ ਪੀਸ ਕਰ ਲੈਣੇ।
ਤਾਂ ਕਿ ਖਾਣ 'ਚ ਆਸਾਨੀ ਹੋਊਗੀ। ਇੱਕ ਰੱਖ ਦਾਂਗੇ ਇੱਥੇ, ਇੱਕ ਰੱਖ ਦਾਂਗੇ ਇੱਥੇ ਤੇ ਇੱਥੇ ਰੱਖ ਦਾਂਗੇ ਟਿੱਕੀ। ਲਓ ਜੀ, ਬਰਗਰ ਬਣ ਕੇ ਹੋ ਗਿਆ ਰੈਡੀ, ਘਰ ਦਾ ਬਰਗਰ। ਤੇ ਹੁਣ ਚਾਹ ਬਣੀ ਪਈ ਆ, ਗਰਮ ਕਰ ਲੈਂਦੇ ਆ। ਤੇ ਜਮ੍ਹਾਂ ਹੋ ਗਏ ਕਾਫੀ ਭਾਂਡੇ। ਬਰਗਰ ਬਣਾਉਣ ਤੋਂ ਪਹਿਲਾਂ ਪੂਰੀ ਕਲੀਨ ਸੀ ਕਿਚਨ, ਤੇ ਹੁਣ ਪੂਰੀ ਮੈਸ ਹੋ ਗਈ। ਤੇ ਬੈਨੀ ਲੱਗ ਪਿਆ ਆਵਾਜ਼ਾਂ ਮਾਰਨ। ਦੋ ਹਿੱਸੇ ਕਰ ਲਏ ਆ, ਅੱਧਾ ਅੱਧਾ, ਮਤਲਬ ਅੱਧਾ ਖਾਊਂਗੀ, ਅੱਧਾ ਅੱਧਾ ਕਰਕੇ। ਵੈਸੇ ਮੈਂ ਜਦੋਂ ਹਸਬੈਂਡ ਹੁੰਦੇ ਅੱਧਾ ਅੱਧਾ ਖਾਈਦਾ ਸੀ। ਤੇ ਹੁਣ ਬੈਰੀ ਨੂੰ ਥੋੜਾ ਜਿਹਾ ਟੇਸਟ ਕਰਾਉਂਗੀ, ਹੈ ਨਾ, ਬ੍ਰੈਡ ਜਿਹੜਾ। ਤੇ ਇਹ ਪੂਰਾ ਚਟਕਾਰੇ ਵਾਲਾ ਬੰਦਾ ਹੈ ਨਾ, ਆਪਣੇ ਪਾਪਾ ਵਰਗਾ, ਹੈ ਨਾ। ਖਾ ਲਿਆ। ਮਿੱਠਾ ਮੇਰਾ ਮਿੱਠਾ, ਮੈਂ ਮਿੱਠਾ। ਇਹ ਚਾਹ ਵੀ ਪੀਣ ਨੂੰ ਫਿਰਦਾ ਹੁੰਦਾ, ਹਨਾ। ਚਾਹ ਲੈਣੀ? ਲੈਣੀ ਚਾਹ? ਨੋ, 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 ਗਰਮ ਹੈ। ਲੈ, ਕੱਢ ਦੀ ਤਾਂ। ਟੇਸਟੀ ਨਹੀਂ ਲੱਗਾ? ਕਿ ਗਲਤੀ ਨਾਲ ਡਿੱਗ ਗਿਆ? ਗਲਤੀ ਨਾਲ ਡਿੱਗ ਗਿਆ ਲੱਗਦਾ। ਹੋਰ ਖਾਣਾ? ਦੁੱਧ ਵੀ ਪੀਤਾ ਨਾ, ਥੋੜਾ ਖਾ ਲਾ। ਲੈ। ਚਲੋ।
ਤੇ ਰਸੋਈ 'ਚ ਵੱਜਦੀਆਂ ਪਈਆਂ ਸੀਟੀਆਂ, ਕਿਉਂਕਿ ਅੱਜ ਬਣਾਉਣੇ ਆ ਕਾਲੇ ਚਨੇ। ਤੇ ਮੈਂ ਭਿਉਂਤੇ ਨਹੀਂ ਸੀਗੇ, ਮੈਂ ਇੱਦਾਂ ਹੀ ਮਤਲਬ ਕਿ 6:30 ਮੇਰਾ ਦਿਲ ਕੀਤਾ ਬਣਾਉਣ ਨੂੰ। ਪਹਿਲਾਂ ਮੇਰਾ ਰੋਟੀ ਬਣਾਉਣ ਨੂੰ ਦਿਲ ਨਹੀਂ ਕਰਦਾ ਸੀਗਾ, ਭੁੱਖ ਤਾਂ ਲੱਗਣੀ ਸੀ ਤੇ ਹੋਰ ਕੋਈ ਆਪਸ਼ਨ ਨਹੀਂ ਹੈਗੀ ਸੀ। ਫਿਰ ਮੈਂ ਕੀ ਕੀਤਾ, ਚਨੇ ਜਾਂ ਬਲੈਕ ਚਨੇ ਜਾਂ ਕਾਬਲੀ ਚਨੇ ਜਾਂ ਫਿਰ ਰਾਜਮਾ, ਇੱਦਾਂ ਕੁਛ ਖਾਣ ਨੂੰ ਦਿਲ ਕਰਦਾ ਸੀ। ਫਿਰ ਮੈਂ ਕਾਲੇ ਚਨੇ ਭਿਉਂ ਦਿੱਤੇ ਗਰਮ ਪਾਣੀ ਦੇ ਵਿੱਚ ਅੱਧਾ ਘੰਟਾ, ਤੇ ਹੁਣ ਮੈਂ ਇਹਨੂੰ ਵਿਸਲ ਲਗਾਉਂਦੀ ਪਈ ਹਾਂ ਅੱਧੇ ਘੰਟੇ ਲਈ। ਤੇ ਫਿਰ ਉਸ ਤੋਂ ਬਾਅਦ ਤੜਕਾ ਲਾ ਕੇ ਫਿਰ ਜਿੰਨੀ ਜ਼ਰੂਰਤ ਹੋਊਗੀ ਫਿਰ ਹੋਰ ਉਹਨੂੰ ਜਿਹੜਾ ਹੈਗਾ ਕੁੱਕ ਕਰਾਂਗੀ, ਹੈ ਨਾ ਬੈਨੀ? ਤੇ ਬੈਨੀ ਦੇਖਦਾ ਪਿਆ ਆਪਣੇ ਕਾਰਟੂਨ। ਤੇ ਮੈਂ ਐਕਸਰਸਾਈਜ਼ ਵੀ ਕਰਨੀ, ਮੈਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਰੋਟੀ ਨੂੰ ਟਾਈਮ ਲੱਗ ਜਾਣਾ ਸੀ, ਹੈ ਨਾ? ਹੈ ਨਾ ਬੈਨੀ? ਅੱਜ ਸਾਡੇ ਬਹੁਤ ਸੋਹਣੀ ਪੀਂਘ ਪਈ ਸੀਗੀ, ਮਤਲਬ ਕਿ ਕੀ ਕਹਿੰਦੇ ਹੁੰਦੇ ਉਹਨੂੰ, ਸਤਰੰਗੀ ਪੀਂਘ ਜਿਹੜੀ ਆਸਮਾਨ 'ਚ ਪੈਂਦੀ ਆ, ਰੇਨਬੋ, ਤੇ ਇੰਦਰਧਨੁਸ਼ ਵੀ ਕਹਿੰਦੇ ਹਨਾ। ਇਹ ਤੇ ਅੱਗੇ ਵੀ ਇੱਕ ਦਿਨ ਪਈ ਸੀਗੀ ਤੇ ਅੱਜ ਵੀ ਰਾਤੀ ਸਵੇਰੇ ਵੀ ਪਈ ਸੀ 5 ਵਜੇ। ਇਹਨੇ ਉਠਾ ਲਿਆ ਮੈਨੂੰ ਪੂਰਾ ਤੇ 5:30 ਦੇ ਅਰਾਊਂਡ ਪਈ ਸੀਗੀ। ਫਿਰ ਮੈਂ ਇਹਨੂੰ ਬਾਹਰ ਲੈ ਕੇ ਗਈ ਜਦੋਂ ਇਹ ਸੌਂਦਾ ਨਹੀਂ ਸੀ ਦੁੱਧ ਪੀ ਕੇ। ਫਿਰ ਜਦੋਂ ਮੈਂ ਦੇਖਿਆ ਤੇ ਕਿੰਨੀ ਸੋਹਣੀ ਜਿਹੜੀ ਰੇਨਬੋ ਆ ਬਣੀ ਪਈ ਸੀਗੀ। ਫਿਰ ਆਪਾਂ ਸ਼ੁਰੂ ਹੋ ਗਏ ਵੀਡੀਓ ਬਣਾਉਣੀ, ਹੈ ਨਾ। ਤੇ ਪਿਆਜ਼ ਵਗੈਰਾ ਮੈਂ ਸਾਰਾ ਕੁਝ ਤਿਆਰ ਕਰਕੇ ਰੱਖ ਲਿਆ, ਬਸ ਵਿਸਲ ਜਿਹੜੀਆਂ ਪੂਰੀਆਂ ਹੋ ਜੂਗੀਆਂ ਤੇ ਫਿਰ ਮੈਂ ਤੜਕਾ ਲਾਉਂਗੀ, ਹੈ ਨਾ ਬੈਨੀ? ਬੈਨੀ ਗੱਲਾਂ ਵੀ ਕਰਨ ਲੱਗ ਗਿਆ ਨਾ, ਗੱਲਾਂ ਹੀ ਬੋਲਦਾ ਰਹਿੰਦਾ ਹੈ ਨਾ। ਪਰ ਇਹਨੇ ਬੈਠਣਾ ਨਹੀਂ ਸ਼ੁਰੂ ਕੀਤਾ ਹਜੇ ਤੱਕ, ਕਿ 7 ਮਹੀਨੇ ਦਾ ਹੋ ਗਿਆ। ਸਾਰੇ ਪੁੱਛਦੇ ਆ ਬੈਠਦਾ ਬੈਠਦਾ, ਮੈਂ ਕਿਹਾ ਨਹੀਂ। ਤੇ ਕਹਿੰਦੇ ਆ ਕਿ 7 ਮਹੀਨੇ ਦਾ ਬੱਚਾ ਬੈਠਦਾ ਹੁੰਦਾ? ਇਹ ਨਹੀਂ ਬੈਠਦਾ ਹਜੇ, ਕੁਛ ਨਹੀਂ ਕਰਦਾ, ਨਾ ਬੈਠਦਾ ਨਾ ਰੁੜਦਾ, ਪੁੱਠਾ ਹੋ ਜਾਂਦਾ ਬਸ।